ਨਵੇਂ ਸਾਲ 2024 ਦੀ ਆਮਦ ਦੇ ਪਹਿਲੇ ਮਹੀਨੇ ਹੀ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ Rampura Phul, ਜਿਸ ਦੀ ਲਗਭਗ ਆਬਾਦੀ 50,000 ਦੇ ਕਰੀਬ ਹੈ, ਦੇ ਪਹਿਲੇ ਮਹੀਨੇ ਜਨਵਰੀ ਵਿੱਚ ਹੀ ਕਰੀਬ 60 ਮੌਤਾਂ ਹੋ ਜਾਣਾ ਚਿੰਤਾ ਦਾ ਵਿਸ਼ਾ ਹੈ। ਪ੍ਰਾਪਤ ਅੰਕੜਿਆਂ ਅਨੁਸਾਰ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਹੋਇਆ, ਇੱਕ ਤਾਂ ਨਾਭਾ ਮੰਡੀ, ਇੱਕ ਪਟਿਆਲਾ ਮੰਡੀ। ਗੱਲ ਕਰਦੇ ਹਾਂ ਨਾਭਾ ਮੰਡੀ ਦੀ। ਨਾਭਾ ਮੰਡੀ ਵਿਖੇ ਸ਼ਮਸ਼ਾਨ ਭੂਮੀ ਦੇ ਵਿੱਚ ਮਿਲੀ ਜਾਣਕਾਰੀ ਅਨੁਸਾਰ ਇਸ ਮਹੀਨੇ 34 ਸੰਸਕਾਰ ਕੀਤੇ ਜਾ ਚੁੱਕੇ ਹਨ ਅਤੇ ਸ਼ਹਿਰ ਦਾ ਦੂਜਾ ਹਿੱਸਾ, ਜਿਸ ਨੂੰ ਕਹਿੰਦੇ ਹਨ ਪਟਿਆਲਾ ਮੰਡੀ, ਉਸ ਦੀ ਸ਼ਮਸ਼ਾਨ ਭੂਮੀ ਵਿੱਚ ਇਸ ਮਹੀਨੇ 25 ਸੰਸਕਾਰ ਕੀਤੇ ਹਨ। ਇਹ ਕੁੱਲ ਮਿਲਾ ਕੇ 59 ਸੰਸਕਾਰ ਸਿਰਫ ਇਹ ਦੋ ਸ਼ਮਸ਼ਾਨ ਭੂਮੀਆਂ ਦੇ ਵਿੱਚ ਹੋ ਚੁੱਕੇ ਹਨ, ਜਿਹੜੇ ਕਿ ਅੰਕੜੇ corona ਸਮੇਂ ਮਹਾਮਾਰੀ ਫੈਲੀ ਸੀ ਉਸ ਸਮੇਂ ਨਾਲੋਂ ਵੀ ਕਈ ਗੁਣਾ ਵੱਧ ਹਨ। ਇਹ ਕਿਉਂ ਹੋਇਆ, ਕੀ ਕਾਰਨ ਨੇ? ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਜਿਹੜੀ ਇਸ ਵਾਰ ਠੰਡ, ਨਜਾਇਜ਼ ਠੰਡ ਪਈ ਹੈ ਫਰਵਰੀ ਜਨਵਰੀ ਮਹੀਨੇ ਦੇ ਵਿੱਚ, ਉਹ ਕਈ ਵਿਅਕਤੀਆਂ ਦੇ ਲਈ ਨਾ ਝੱਲਣਯੋਗ ਸੀ, ਜਿਸ ਦੀ ਚਪੇਟ ਦੇ ਵਿੱਚ 70 ਸਾਲ ਤੋਂ ਉਮਰ ਦੇ ਬਜ਼ੁਰਗ ਵੱਧ ਗਿਣਤੀ ਵਿੱਚ ਆਏ ਨੇ। ਪਰ ਇਹ ਹੈ ਚਿੰਤਾ ਦਾ ਵਿਸ਼ਾ ਵੀ ਇੱਕ ਮਹੀਨੇ ਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਮੌਤਾਂ ਦਾ ਹੋਣਾ ਕਿਤੇ ਨਾ ਕਿਤੇ ਚਿੰਤਾ ਪ੍ਰਗਟ ਖੜ੍ਹੀ ਕਰਦਾ ਹੀ ਹੈ, ਕਿਉਂਕਿ ਜਿਹੜਾ ਇਹ ਅੰਕੜਾ, ਇਹ ਡਰਾਉਣ ਵਾਲਾ ਅੰਕੜਾ ਹੈ। ਨਗਰ ਕੌਂਸਲ Rampura Phul ਅਨੁਸਾਰ ਸ਼ਹਿਰ Rampura Phul ਦੀ ਆਬਾਦੀ ਸਿਰਫ 50,000 ਹੈ, ਜਿਸ ਦੇ ਵਿੱਚ ਇਸ ਦੇ ਨਾਲ ਲੱਗਦਾ ਕਸਬਾ ਫੂਲ ਟਾਊਨ ਵੀ ਸ਼ਾਮਲ ਹੈ, ਜਿਸ ਦੇ ਅੰਕੜੇ ਇਸ ਵਿੱਚ ਸ਼ਾਮਲ ਨਹੀਂ ਕੀਤੇ ਗਏ। ਇਹ ਸਿਰਫ ਰਾਮਪੁਰਾ ਸ਼ਹਿਰ ਦੇ ਹੀ ਅੰਕੜੇ ਹਨ, ਜਿਹੜੇ ਕਿ ਹੈਰਾਨੀਜਨਕ।